ਤੁਸੀਂ ਜੋ ਵੀ ਹਰ ਰੋਜ਼ ਦੇਖਦੇ ਹੋ ਪਾਸਟਰ ਜੀ ਮਾਰਨਿੰਗ ਪ੍ਰੇਅਰ, ਤੁਸੀਂ ਕੀ ਉਹਦੇ ਬਾਰੇ ਕਹਿਣਾ ਚਾਹੋਗੇ?
ਤੇ ਪ੍ਰਭੂ ਹਾਂਜੀ, ਦੇਖਦੇ ਹਾਂ ਜੀ। ਅਸੀਂ ਉਹਦੇ ਬਾਰੇ ਬਹੁਤ ਖੁਸ਼ ਹਾਂ ਵੀ ਸਾਡਾ ਸਵੇਰ ਦਾ ਸਮਾਂ ਜਿਹੜਾ ਪ੍ਰਾਰਥਨਾ ਲਈ ਦੇਖੋ ਕਿੰਨਾ ਵਧੀਆ ਹੈ ਨਾ, ਤੇ ਸਾਨੂੰ ਕਿੰਨੀ ਵਧੀਆ ਸਿੱਖਿਆ ਦਿੰਦੇ ਆ।
ਓਕੇ।
ਪ੍ਰਭੂ ਜੀ ਉਹਨਾਂ ਨੂੰ ਤੰਦਰੁਸਤੀ ਦੇਣ ਹੈ ਨਾ।
ਹਾਂ, ਔਰ ਜੋ ਮਾਰਨਿੰਗ ਸੈਸ਼ਨ ਤੁਸੀਂ ਹਰ ਰੋਜ਼ ਪਰ ਪਾਸਟਰ ਜੀ ਦਾ ਸੁਣਦੇ ਹੋ, ਉਹਦੇ ਬਾਰੇ ਕੀ ਸਿੱਖਿਆ ਤੁਸੀਂ ਉਸ ਤੋਂ?
ਹਾਂਜੀ, ਉਹਦੇ ਬਾਰੇ ਉਹਦੇ ਬਾਰੇ ਅਸੀਂ ਪ੍ਰੇਅਰ ਦੇ ਵਿੱਚ ਵਧਣਾ ਸਿੱਖਿਆ। ਸਾਡੇ ਬੱਚੇ ਬਹੁਤ ਪ੍ਰੇਅਰ ਦੇ ਵਿੱਚ ਵਧ ਰਹੇ ਆ। ਪ੍ਰਭੂ ਨੇ ਸਾਨੂੰ ਬਹੁਤ ਬਲੈਸ ਕੀਤਾ। ਮੇਰੀ ਬੇਟੀ ਨੂੰ ਪ੍ਰਭੂ ਨੇ ਇੰਨਾ ਬਲੈਸ ਕੀਤਾ ਕਿ ਸ਼ਬਦ ਸਾਡੇ ਕੋਲ ਸ਼ਬਦ ਹੀ ਹੈ ਨਹੀਂ ਬਿਆਨ ਕਰਨ ਨੂੰ।
Great, great.
ਮੇਰੇ ਬੱਚਿਆਂ ਨੂੰ ਬਹੁਤ ਮੈਂ ਧੰਨਵਾਦ ਕਰਦੀ ਹਾਂ, ਇੰਨੇ ਬਲੈਸ ਬੱਚੇ ਪਰਮੇਸ਼ਵਰ ਹਰ ਇੱਕ ਮਾਂ-ਬਾਪ ਨੂੰ ਦੇਣ। ਮੈਂ ਕਹਿੰਦੀ ਹਾਂ ਧੰਨ ਹੈ ਮੇਰੀ ਕੁੱਖ ਜਿਹਨੇ ਮੇਰੇ ਬੱਚਿਆਂ ਨੂੰ ਬਚਪਨ ਦੇ ਵਿੱਚ ਪਾਪ ਦੇ ਵਿੱਚ ਪੈਣ ਤੋਂ ਪਹਿਲਾਂ ਹੀ ਮੇਰੇ ਪਰਮੇਸ਼ਵਰ ਨੇ ਇਹਨਾਂ ਨੂੰ ਬਲੈਸ ਕੀਤਾ। ਮੈਂ ਬਹੁਤ ਧੰਨਵਾਦ ਕਰਦੀ ਹਾਂ ਪਰਮੇਸ਼ਵਰ ਦਾ, ਬਹੁਤ ਬਹੁਤ ਧੰਨਵਾਦ ਕਰਦੀ ਹਾਂ ਪਰਮੇਸ਼ਵਰ ਦਾ, ਧੰਨਵਾਦ ਕਰਦੀ ਹਾਂ। ਪਰਮੇਸ਼ਵਰ ਜੀ ਆਪਣੇ ਦਾਸ ਤੇ ਦਾਸੀ ਨੂੰ ਹੋਰ ਵੀ ਦੁੱਗਣਾ ਮੱਸਾ ਦੇ ਕੇ ਇਸਤੇਮਾਲ ਕਰਨ।
ਮਾਰਨਿੰਗ ਪ੍ਰੇਅਰ 'ਚ ਤੁਸੀਂ ਕੀ ਸਿੱਖਿਆ ਹੈ?
ਸਭ ਤੋਂ ਮੇਨ ਗੱਲ ਮੈਂ ਸਿੱਖੀ ਹੈ ਕਨਫੈਸ਼ਨਸ ਦੇ ਬਾਰੇ ਵਿੱਚ। ਜਦੋਂ ਅਸੀਂ ਪਰਮੇਸ਼ਵਰ ਦੇ ਨਾਮ ਵਿੱਚ ਕਨਫੈਸ਼ਨਸ ਕਰਦੇ ਹਾਂ ਤੇ ਸੱਚੀ ਜਦੋਂ ਅਸੀਂ ਉਹ ਸ਼ਬਦ ਬੋਲਦੇ ਹਾਂ ਤੇ ਸਾਡੇ ਜੀਵਨ 'ਚ ਮੈਂ ਖੁਦ ਪਰਸਨਲੀ ਇਸ ਵਚਨ ਤੋਂ ਬਹੁਤ ਆਸ਼ੀਸ਼ ਪਾਈ ਹੈ। ਮੇਰਾ ਕੰਮ ਹੈ, ਮੈਂ ਜਦੋਂ ਉਸ ਚੀਜ਼ ਨੂੰ ਪਰਸਨਲੀ ਉਸ ਚੀਜ਼ ਨੂੰ ਆਪਣੇ ਜੀਵਨ ਵਿੱਚ ਪ੍ਰੈਕਟੀਕਲੀ ਕੀਤਾ ਤੇ ਮੈਂ ਬਹੁਤ ਉਸ ਚੀਜ਼ ਦੇ ਆਪਣੇ ਜੀਵਨ ਵਿੱਚ ਕੰਮ ਦੇਖੇ ਆ ਤੇ ਅੱਜ ਉਸ ਪਰਮੇਸ਼ਵਰ ਦਾ ਮੈਂ ਧੰਨਵਾਦ ਕਰਦੀ ਹਾਂ ਕਿ ਅਸੀਂ ਜੋ ਸਿੱਖਿਆ, ਅਸੀਂ ਉਸ ਨੂੰ ਜਦੋਂ ਅਪਲਾਈ ਕੀਤਾ ਤੇ ਅਸੀਂ ਉਸ ਦੀ ਆਸ਼ੀਸ਼ ਪਾਈ ਹੈ।
ਆਏ ਹਾਂ ਫਾਜ਼ਿਲਕਾ ਜ਼ਿਲ੍ਹੇ ਤੋਂ ਅਸੀਂ ਆਏ ਹਾਂ। ਹਰ ਰੋਜ਼ ਜਿਹੜਾ ਸਵੇਰ ਸਾਢੇ ਛੇ ਵਜੇ ਮਾਰਨਿੰਗ ਪ੍ਰੇਅਰ ਸੁਣਦੇ ਹਾਂ ਤੇ ਪਰਮੇਸ਼ਰ ਨੇ ਬਹੁਤ ਵੱਡੀ ਆਸ਼ੀਸ਼ ਦਿੱਤੀ, ਇਸ ਲਈ ਅਸੀਂ ਬੜੀ ਖੁਸ਼ੀ ਦੇ ਨਾਲ ਆ ਰਹੇ ਹਾਂ ਇਸ ਚਰਚ ਦੇ ਵਿੱਚ।
ਸਿਸਟਰ, ਅੱਜ ਦੀ ਮੀਟਿੰਗ ਬਾਰੇ ਮੈਂ ਆਪਣੇ ਬੱਚਿਆਂ ਵਾਸਤੇ ਜਿੱਦਾਂ ਬਲੈਸਿੰਗ ਲੈਣ ਵਾਸਤੇ ਆਈ ਹਾਂ ਕਿ ਮੇਰੇ ਬੱਚੇ ਪੜ੍ਹਾਈ ਦੇ ਵਿੱਚ ਅੱਗੇ ਵਧਣ, ਕਿਉਂਕਿ ਸਾਨੂੰ ਅੱਗੇ ਵੀ ਬਹੁਤ ਜ਼ਿਆਦੀਆਂ ਬਲੈਸਿੰਗ ਮਾਰਨਿੰਗ ਪ੍ਰੇਅਰ ਦੇ ਵਿੱਚ ਮਿਲੀਆਂ ਆ। ਅਤੇ ਅਸੀਂ
ਮਾਰਨਿੰਗ ਪ੍ਰੇਅਰ 'ਚ ਤੁਸੀਂ ਕੀ ਸਿੱਖਦੇ ਹੋ?
ਆਤਮਿਕ ਫਲ ਜਾਂ ਆਤਮਿਕ ਖੁਰਾਕ ਮਿਲਦੀ ਸਾਨੂੰ ਰੋਜ਼।
ਬਹੁਤ ਹੀ ਵਧੀਆ ਇੱਕ ਚੇਂਜ ਆਇਆ ਸਾਡੀ ਲਾਈਫ ਦੇ ਵਿੱਚ ਜਦੋਂ ਅਸੀਂ ਮਾਰਨਿੰਗ ਪ੍ਰੇ ਅਟੈਂਡ ਕਰਨੀ ਸ਼ੁਰੂ ਕੀਤੀ ਔਰ ਅੱਜ ਅਸੀਂ ਇੱਕ YouTube family ਦੇ ਜਿੰਨੇ ਵੀ ਸਾਡੇ ਮੈਂਬਰਸ ਹੈਗੇ ਆ, ਹਨਾ, ਉਹ ਮਿਲ ਰਹੇ ਆ ਔਰ ਆਪਣਾ ਐਕਸਪੀਰੀਅੰਸ ਸ਼ੇਅਰ ਕਰ ਰਹੇ ਆ। ਔਰ ਜੋ ਅਸੀਂ ਪਾਸਟਰ ਜੀ ਨੂੰ, ਸਿਸਟਰ ਜੀ ਨੂੰ ਹਮੇਸ਼ਾ ਹੀ ਚੈਨਲ ਤੇ ਦੇਖਿਆ, ਅੱਜ ਉਹਨਾਂ ਨੂੰ ਰੂਬਰੂ ਦੇਖਣ ਜਾ ਰਹੇ ਹਾਂ, ਤੋ ਅਸੀਂ ਬਹੁਤ ਹੀ ਐਕਸਾਈਟਿਡ ਫੀਲ ਕਰ ਰਹੇ ਹਾਂ। ਔਰ ਉਹ ਮਸਾ ਉਹਨਾਂ ਦੇ ਵਰਡਸ ਜੋ ਹਮੇਸ਼ਾ ਹੀ ਅਸੀਂ ਫੋਨ ਦੇ ਵਿੱਚ ਸੁਣਦੇ ਹਾਂ, ਅਸੀਂ ਅੱਜ ਰਿਐਲਿਟੀ ਦੇ ਵਿੱਚ ਰਿਸੀਵ ਕਰਨ ਜਾ ਰਹੇ ਹਾਂ। ਪਰਮੇਸ਼ਵਰ ਉਹਨਾਂ ਨੂੰ ਹੋਰ ਜ਼ਿਆਦਾ ਬਰਕਤ ਦੇਵੇ।
ਮਾਰਨਿੰਗ ਪ੍ਰੇਅਰ ਦੇ ਵਿੱਚ ਜੋ ਵੀ ਤੁਸੀਂ ਸੁਣਦੇ ਹੋ, ਉਹਦੇ ਵਿੱਚ ਕੀ ਕੁਝ ਖਾਸ ਸਿੱਖਿਆ ਤੁਸੀਂ?
ਮੈਂ ਸਿੱਖਿਆ ਵਾ ਜਿੱਦਾਂ ਪਾਸਟਰ ਜੀ ਦੱਸਦੇ ਹੁੰਦੇ ਆ, ਮਤਲਬ ਕਿ ਆਪਣਾ ਲਾਈਫ ਸਟਾਈਲ, ਕਿ ਲਾਈਫ ਦੇ ਵਿੱਚ ਆਪਣੇ ਕਿਹੜੀਆਂ ਚੀਜ਼ਾਂ ਆਪਾਂ ਅਵੋਇਡ ਕਰਨੀਆਂ ਤੇ ਕਿਹੜੀਆਂ ਆਪਾਂ ਐਡ ਕਰਨੀਆਂ, ਜਿਹਦੇ ਨਾਲ ਆਪਾਂ ਇੱਕ ਗੁੱਡ ਕਰੈਕਟਰ ਦੇ ਇਨਸਾਨ ਬਣ ਸਕਦੇ ਵਾਂ।
ਮਾਰਨਿੰਗ ਪ੍ਰੇਅਰ ਦੇ ਵਿੱਚ ਤੁਸੀਂ ਕੀ ਸਿੱਖਿਆ ਹੈ?
ਮੈਂ ਜੀ ਗਵਾਹੀ ਹੈ ਮੇਰੀ ਵੀ ਮੇਰੀ ਨਾ ਪੰਜ ਸਾਲ ਤੋਂ ਡਾਕੂਮੈਂਟ ਨਹੀਂ ਬਣ ਰਹੇ ਸੀ ਨਗਰ ਕੌਂਸਲ ਵਿੱਚ, ਉਹ ਬਣ ਕੇ ਆ ਗਏ ਆ ਤੇ ਪਾਸਟਰ ਜੀ ਨੇ ਇੱਕਦਮ ਪ੍ਰੇਅਰ ਕੀਤੀ ਸੀ ਵੀ ਖੁ- ਖੁਸ਼ੀ ਦੀ ਖਬਰ ਆਏਗੀ, ਤੇ ਉਹ ਮੇਰੇ ਪੰਜ ਸਾਲ ਤੋਂ ਬਾਅਦ ਅੱਜ ਬਣੇ ਡਾਕੂਮੈਂਟ।
ਮਾਰਨਿੰਗ ਪ੍ਰੇਅਰ 'ਚ ਤੁਸੀਂ ਕੀ ਕੀ ਸਿੱਖਿਆ?
ਉਹੀ ਪਰਮੇਸ਼ਵਰ ਦੀ ਦਾਸੀ ਸਮਝਾਉਂਦੀ ਹੈ ਕਿ ਜਿੱਦਾਂ ਹੁਣ ਇਹ ਜਿੱਦਾਂ ਹੜ੍ਹ ਵਗੈਰਾ ਆ ਰਹੇ ਨੇ, ਉਹਨਾਂ ਤੋਂ ਬਚਣ ਲਈ ਸਾਨੂੰ ਪ੍ਰੇਅਰ ਕਰਨੀਆਂ ਚਾਹੀਦੀਆਂ ਨੇ। ਸਵੇਰੇ ਸ਼ਾਮ ਪ੍ਰੇਅਰ ਕਰੋ, ਆਪਣੇ ਆਪਣੇ ਪਰਿਵਾਰ ਨੂੰ ਗੋਸ਼ਨ ਦੇ ਵਿੱਚ ਰੱਖੋ।
ਅਸੀਂ ਰੋਜ਼ ਪਾਸਟਰ ਗੁਰਸ਼ਰਨ ਦਿਓਲ ਜੀ ਦੀ ਮਾਰਨਿੰਗ ਪ੍ਰੇਅਰ ਨੂੰ ਅਟੈਂਡ ਕਰਦੇ ਹਾਂ। ਸਾਨੂੰ ਬਹੁਤ ਵਧੀਆ ਲੱਗਦਾ ਹੈ, ਸ਼ਾਂਤੀ ਮਿਲਦੀ ਹੈ ਔਰ ਜੋ ਪ੍ਰੇਅਰ ਕਰਦੇ ਆ ਸਾਡੇ ਲਈ ਬਲੇਸਿੰਗਸ ਲਈ, ਉਹ ਅ, ਮਤਲਬ ਸਾਡੇ ਲਈ ਪੂਰੀਆਂ ਵੀ ਹੁੰਦੀਆਂ ਹੈ ਤੇ ਸਾਨੂੰ ਬਹੁਤ ਕੁਝ ਵਧੀਆ ਲੱਗਦਾ ਹੈ।
ਔਰ ਮਾਰਨਿੰਗ ਪ੍ਰੇਅਰ 'ਚ ਤੁਸੀਂ ਕੀ ਸਿੱਖਿਆ? ਕੁਝ ਸ਼ੇਅਰ ਕਰਨਾ ਚਾਹੁੰਦੇ ਹੋ?
ਮਾਰਨਿੰਗ 'ਚ ਬਹੁਤ ਸਾਰੀਆਂ ਚੀਜ਼ਾਂ ਸਿੱਖਦੇ ਹਾਂ ਵਚਨ ਦੇ ਬਾਰੇ, ਲਾਈਕ ਪ੍ਰੇਸ ਔਰ ਬਹੁਤ ਸਾਰੀ ਜਿਵੇਂ ਜਨਰਲ ਨੌਲੇਜ ਪਾਸਟਰ ਦੇ ਰਾਹੀਂ ਸਾਨੂੰ ਮਿਲਦੀ ਹੈ, ਨਵੀਆਂ ਨਵੀਆਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ।
ਔਰ ਮਾਰਨਿੰਗ ਸੈਸ਼ਨ 'ਚ ਤੁਸੀਂ ਜੋ ਵੀ ਮਾਰਨਿੰਗ ਪ੍ਰੇਅਰ ਹੁੰਦੀ ਹੈ, ਉਹਦੇ ਵਿੱਚ ਤੁਸੀਂ ਕੀ ਖਾਸ ਸਿੱਖਦੇ ਹੋ?
ਉਹਦੇ ਵਿੱਚ ਸਾਨੂੰ ਵਚਨ ਦੇ ਰਿਲੇਟਡ ਬਹੁਤ ਹੀ ਗੱਲਾਂ ਵਧੀਆ ਸਿੱਖਣ ਨੂੰ ਮਿਲਦੀਆਂ ਤੇ ਪ੍ਰੇਅਰ ਸਾਨੂੰ ਪਤਾ ਲੱਗਦਾ ਕਿੱਦਾਂ ਸਾਨੂੰ ਪ੍ਰੇਅਰ ਕਰਨੀ ਚਾਹੀਦੀ ਹੈ, ਕਿਸ ਤਰ੍ਹਾਂ ਅਸੀਂ ਆਤਮਾ ਵਿੱਚ ਹੋਰ ਵੱਧ ਸਕਦੇ ਹਾਂ ਤੇ ਪ੍ਰਭੂ ਦੇ ਕੰਮਾਂ ਨੂੰ ਹੋਰ ਆਪਣੀ ਲਾਈਫ ਵਿੱਚ ਅੱਗੇ ਕਰ ਸਕਦੇ ਹਾਂ।
ਮੈਂ ਪਰਮੇਸ਼ਰ ਦੀ ਦਾਸੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਹੜੇ ਸਾਨੂੰ ਰੋਜ਼ ਇੰਨਾ ਗਾਈਡ ਕਰਦੇ ਆ ਔਰ ਆਪ ਪਰਮੇਸ਼ਰ ਦੇ ਵਚਨ ਦੇ ਨਾਲ ਜੋੜ ਕੇ ਰੱਖਦੇ।
ਮੈਂ ਪਾਸਟਰ ਜੀ ਦੇ ਵਚਨ ਸੁਣਦਿਆਂ ਨੂੰ ਮੈਨੂੰ ਦੋ ਤਿੰਨ ਮਹੀਨੇ ਹੋ ਗਏ ਆ। ਤਿੰਨ ਮਹੀਨੇ ਤੋਂ ਹੀ ਮੈਂ ਬਹੁਤ ਆਸ਼ੀਸ਼ ਪਾਈ ਆ ਤੇ ਮੈਨੂੰ ਬਹੁਤ ਜ਼ਿਆਦਾ ਸਿੱਖਣ ਵਾਸਤੇ ਮਿਲਿਆ ਵਾ। ਮੈਂ ਪ੍ਰਭੂ ਦਾ ਧੰਨਵਾਦ ਕਰਦੀ ਹਾਂ।
ਪਾਸਟਰ ਗੁਰਸ਼ਰਨ ਜੀ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਬਹੁਤ ਵਧੀਆ, ਬਹੁਤ ਵਧੀਆ ਪ੍ਰਚਾਰ ਕਰਦੇ ਆ, ਸ਼ਿਫਾ ਮਿਲਦੀ ਉਹਨਾਂ ਦੇ ਪ੍ਰਚਾਰ ਮਾਰਨਿੰਗ ਟਾਈਮ ਸੁਣਦੇ ਆ ਅਸੀਂ ਤੇ ਬਹੁਤ ਤੰਦਰੁਸਤੀ ਬਰਕਤਾਂ ਮਿਲਦੀਆਂ ਵਾ। ਅਸੀਂ ਸੱਤ ਮਹੀਨੇ ਤੋਂ ਇਹਨਾਂ ਨਾਲ ਜੁੜੇ ਆ ਤੇ ਪਰ ਸਾਨੂੰ ਬਹੁਤ ਜ਼ਿਆਦੀਆਂ ਬਰਕਤਾਂ ਮਿਲੀਆਂ। ਧੰਨਵਾਦ ਪਾਸਟਰ ਜੀ, ਬਹੁਤ ਬਹੁਤ ਧੰਨਵਾਦ, ਕੋਟੀ ਕੋਟੀ ਧੰਨਵਾਦ ਕਿ ਅਸੀਂ ਪਹਿਲਾਂ ਕਿਉਂ ਨਹੀਂ ਇਸ ਚਰਚ ਨਾਲ ਜੁੜੇ।